ਦੇਖੋ, ਇੰਨਾ ਵੱਡਾ ਕੋਚ ਜਿਹੜਾ ਇੱਕ ਖਿਡਾਰੀ ਦੇ, ਜਿਹੜਾ ਇੱਕ ਫੇਲਡ ਐਥਲੀਟ ਹੁੰਦਾ, ਉਹਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਉਹਦਾ ਪਾਰਟਨਰ ਬਣਨ ਲਈ ਤਿਆਰ ਹੋ ਜਾਂਦਾ। ਉਹ ਸੋਚਦੇ ਸੀ ਕਿ ਉਹ ਕੰਮ ਵੀ ਕੁਝ ਇਦਾਂ ਦਾ ਕਰਨ ਜਿਹਦੇ ਨਾਲ ਉਹ ਸਪੋਰਟਸ ਦੇ ਨਾਲ ਹੀ ਕਨੈਕਟ ਰਹਿਣ। ਨਾਈਕੀ ਬਹੁਤ ਵੱਡਾ ਨਾਮ ਹੈ, ਬ੍ਰਾਂਡ ਦਾ ਨਾਮ ਤੁਸੀਂ ਸੁਣਿਆ ਹੀ ਹੋਊਗਾ। ਸਾਰੇ ਪਾਉਂਦੇ ਨੇ ਨਾਈਕੀ ਏਅਰ ਜਾਰਡਨ ਦੇ ਸ਼ੂਜ਼ ਪਾਉਂਦੇ ਨੇ, ਐਥਲੈਟਿਕਸ ਵੀ ਜਿਹੜੇ ਨੇ, ਐਥਲੀਟ ਵੀ ਨੇ, ਬਹੁਤ ਪਸੰਦ ਕਰਦੇ ਨੇ ਇਸ ਬ੍ਰਾਂਡ ਨੂੰ। ਪਰ ਕੀ ਤੁਹਾਨੂੰ ਪਤਾ ਵੀ ਇਹ ਬ੍ਰਾਂਡ ਦੀ ਸ਼ੁਰੂਆਤ ਕਿੱਥੋਂ ਹੋਈ ਸੀ, ਕਿੱਥੇ ਓਰੀਜਨ ਇਸ ਬ੍ਰਾਂਡ ਦਾ ਤੇ ਕਦੋਂ, ਕਿਹਨੇ, ਕਿਵੇਂ, ਕਿਉਂ ਸ਼ੁਰੂਆਤ ਕੀਤੀ ਸੀ ਇਸ ਬ੍ਰਾਂਡ ਦੀ? ਤੁਹਾਡਾ ਸਭ ਦਾ ਆਪਣਾ ਫੇਵਰੇਟ ਬ੍ਰਾਂਡ ਨਾਈਕੀ ਦੀ ਸ਼ੁਰੂਆਤ ਕਿਵੇਂ ਹੋਈ ਸੀ, ਆਪਾਂ ਤੁਹਾਨੂੰ ਦੱਸਾਂਗੇ ਤੁਹਾਡੇ ਆਪਣੇ ਸ਼ੋਅ ਦੇ ਵਿੱਚ ਕੀ ਇਹ ਵੀ ਹੋ ਸਕਦਾ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਰਾਜਵੀਰ ਦੁਬਾਰਾ ਫਿਰ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹਾਂ ਤੇ ਉਮੀਦ ਕਰਦੀ ਹਾਂ ਇਸ ਕਹਾਣੀ ਤੋਂ ਕੋਈ ਨਾ ਕੋਈ ਇਨਸਪਾਇਰ ਜ਼ਰੂਰ ਹੋਊਗਾ, ਕਿਉਂਕਿ ਜਦੋਂ ਇਹ ਕਹਾਣੀ ਤੇ ਮੈਂ ਰਿਸਰਚ ਕਰ ਰਹੀ ਸੀ, ਮੈਂ ਪੜ੍ਹ ਰਹੀ ਸੀ, ਜਿਹੜੇ ਸੋਰਸਸ ਦੁਆਰਾ ਪੜ੍ਹ ਰਹੀ ਸੀ, ਤਾਂ ਮੈਂ ਵੀ ਇਨਸਪਾਇਰ ਹੋਈ, ਤਾਂ ਉੱਦਾਂ ਹੀ ਤੁਸੀਂ ਵੀ ਇਨਸਪਾਇਰ ਜ਼ਰੂਰ ਹੋਵੋਗੇ। ਇਹ ਕਹਾਣੀ ਹੈ ਜੀ ਨਾਈਕੀ ਬ੍ਰਾਂਡ ਦੀ, ਕਿੱਥੋਂ ਸ਼ੁਰੂਆਤ ਹੋਈ ਸੀ, ਚਲੋ ਜੀ ਗੱਲ ਕਰਦੇ ਹਾਂ। ਇਹ ਗੱਲ ਹੈ ਜੀ ਕਿ ਇੱਕ ਫੇਲਡ ਐਥਲੀਟ ਦੀ, ਇਹ ਕਹਾਣੀ ਹੈ ਇੱਕ ਫੇਲਡ ਐਥਲੀਟ ਦੀ। ਬਹੁਤ ਵਧੀਆ ਐਥਲੀਟ ਹੁੰਦਾ ਤੇ ਜਿਹਦੀ ਸੋਚ ਹੁੰਦੀ ਹੈ ਕਿ ਉਹਨੇ ਵਧੀਆ ਐਥਲੀਟ, ਇੱਕ ਬੈਸਟ ਅਲਟੀਮੇਟ ਐਥਲੀਟ ਬਣਨਾ, ਪਰ ਕੀ ਹੁੰਦਾ, ਉਹ ਫੇਲ ਹੋ ਜਾਂਦਾ ਆਪਣੇ ਗੋਲ ਪੂਰੇ ਕਰਨ ਦੇ ਵਿੱਚ। ਇਹ ਤੋਂ ਬਾਅਦ ਕੀ ਕਰਦਾ, ਆਪਣੀ ਕਾਰ ਦੀ ਡਿੱਕੀ ਦੇ ਵਿੱਚ ਸ਼ੂ ਰੱਖ ਕੇ ਵੇਚਣੇ ਸਟਾਰਟ ਕਰਦਾ। ਗੱਲ ਹੈ ਜੀ ਫਿਲ ਨਾਈਟ ਦੀ, ਜਿਹੜੇ ਉੱਨੀ ਸੌ ਅਠੱਤੀ ਦੇ ਵਿੱਚ ਬੋਰਨ ਹੋਏ ਪੋਰਟਲੈਂਡ ਇਨ ਅਮਰੀਕਾ ਦੇ ਵਿੱਚ, ਤੇ ਬਚਪਨ ਤੋਂ ਹੀ ਉਹਨਾਂ ਨੂੰ ਤੇਜ਼ ਦੌੜਨ ਦਾ ਬਹੁਤ ਸ਼ੌਂਕ ਸੀ ਤੇ ਬਹੁਤ ਹੀ ਅਲਟੀਮੇਟ ਜਿਹੜੇ ਐਥਲੀਟ ਸੀ ਉਹ, ਤੇ ਉਹਨਾਂ ਦਾ ਸੁਪਨਾ ਵੀ ਸੀ ਕਿ ਉਹ ਦੁਨੀਆ ਦੇ ਬੈਸਟ ਐਥਲੀਟ ਬਣਨ। ਤੁਹਾਨੂੰ ਵੀ ਲੱਗਦਾ ਹੋਊਗਾ ਸਭ ਦੀ ਜ਼ਿੰਦਗੀ ਦੇ ਵਿੱਚ ਇਦਾਂ ਹੁੰਦਾ ਕਿ ਆਪਾਂ ਸੋਚਦੇ ਕੀ ਹਾਂ ਤੇ ਬਣਦੇ ਕੀ ਹਾਂ।
ਕੋਈ ਵੀ ਛੋਟਾ ਬੱਚਾ ਹੁੰਦਾ, ਸੋਚ ਕੇ ਚੱਲਦਾ ਕਿ ਮੈਂ ਵੱਡਾ ਹੋ ਕੇ ਪਾਇਲਟ, ਡਾਕਟਰ, ਟੀਚਰ ਬਣੂੰਗਾ, ਪਰ ਵੱਡਾ ਜਦੋਂ ਹੁੰਦਾ, ਗ੍ਰੈਜੂਏਸ਼ਨ ਕਰ ਲੈਂਦਾ, ਟਵੈਲਥ ਕਰ ਲੈਂਦਾ, ਪਰ ਉਹਦੇ ਸੁਪਨੇ ਜਾਂ ਫਿਰ ਉਹਦੀ ਡੈਸਟਨੀ ਜਾਂ ਫਿਰ ਉਹਦੀ ਜ਼ਿੰਦਗੀ, ਕਿਸਮਤ ਉਹਨੂੰ ਕਿਤੇ ਹੋਰ ਲਿਆ ਕੇ ਖੜਾ ਕਰ ਦਿੰਦੀ ਆ। ਉੱਦਾਂ ਹੀ ਫਿਲ ਨਾਈਟ ਦੀ ਸਟੋਰੀ ਹੈ ਜੀ। ਬਣਨਾ ਚਾਹੁੰਦਾ ਸੀ ਬੈਸਟ ਐਥਲੀਟ, ਪਰ ਉਹਨੂੰ ਉਹਦੀ ਕਿਸਮਤ ਨੇ ਕਿਤੇ ਹੋਰ ਹੀ ਲਿਆ ਕੇ ਖੜਾ ਕਰਤਾ ਤੇ ਜਿਹੜਾ ਅੱਜ ਵੀ ਸਭ ਦਾ ਫੇਵਰਟ ਬਣ ਗਿਆ। ਫਿਲ ਨਾਈਟ ਬਹੁਤ ਵਧੀਆ ਐਥਲੀਟ ਬਣਨਾ ਚਾਹੁੰਦਾ ਸੀ ਤੇ ਸਕੂਲ ਕਾਲਜ ਦੇ ਵਿੱਚ ਬਹੁਤ ਸਾਰੇ ਅਵਾਰਡ ਜਿੱਤੇ ਫਿਲ ਨਾਈਟ ਨੇ ਤੇ ਉੱਨੀ ਸੌ ਬਾਹਠ ਦੇ ਵਿੱਚ ਉਹਨਾਂ ਨੇ ਆਪਣੀ ਐਮ ਬੀ ਏ ਦੀ ਪੜ੍ਹਾਈ ਵੀ ਕੰਪਲੀਟ ਕੀਤੀ। ਤੇ ਇਹ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਉਹਨਾਂ ਨੂੰ ਕੁਛ ਨਾ ਕੁਛ ਲਾਈਫ ਦੇ ਵਿੱਚ ਕਰਨਾ ਚਾਹੀਦਾ ਤੇ ਇਹ ਤੋਂ ਬਾਅਦ ਉਹ ਸਟੇਟ ਦੇ ਬੈਸਟ ਐਥਲੀਟ ਵੀ ਬਣੇ, ਪਰ ਨੈਸ਼ਨਲ ਇੰਟਰਨੈਸ਼ਨਲ ਤੱਕ ਨਾ ਜਾ ਸਕੇ। ਕੁਝ ਘਰ ਦੀਆਂ ਮਜਬੂਰੀਆਂ, ਕੁਝ ਟਾਈਮ ਇਦਾਂ ਦਾ ਸੀ ਕਿ ਉਹ ਉਸ ਮੁਕਾਮ ਤੱਕ ਪਹੁੰਚ ਨਾ ਸਕੇ। ਫਿਰ ਇੱਕ ਸਵੇਰ ਉੱਠਦੇ ਨੇ ਤੇ ਸੋਚਦੇ ਨੇ ਕਿ ਉਹ ਕਰ ਕੀ ਰਹੇ ਨੇ ਲਾਈਫ ਦੇ ਵਿੱਚ ਤੇ ਕਰਨਾ ਕੀ ਚਾਹੀਦਾ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ। ਫਿਰ ਉਹ ਸੋਚਦੇ ਨੇ ਕਿ ਕੁਛ ਨਾ ਕੁਛ ਪੈਸੇ ਕਮਾਉਣ ਲਈ ਕਰਨਾ ਚਾਹੀਦਾ, ਕਿਉਂਕਿ ਐਥਲੀਟ ਦੇ ਵਿੱਚ ਉਹ ਐਥਲੈਟਿਕਸ ਦੇ ਵਿੱਚ ਉਹ ਪੈਸੇ ਨਹੀਂ ਕਮਾ ਪਾਉਂਦੇ ਸੀ, ਕਿਉਂਕਿ ਪੈਸੇ ਨਾਲ ਹੀ ਆਖਿਰ ਢਿੱਡ ਭਰਦਾ। ਤਾਂ ਫਿਰ ਇੱਕ ਸੁਬਾਹ ਉਹ ਸੋਚਦੇ ਨੇ ਕਿ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਤੇ ਫੇਲ ਹੋ ਜਾਂਦੇ ਨੇ ਬੈਸਟ ਐਥਲੀਟ ਬਣਨ ਦੇ ਵਿੱਚ, ਇੰਟਰਨੈਸ਼ਨਲ ਨੈਸ਼ਨਲ ਐਥਲੀਟ ਬਣਨ ਦੇ ਵਿੱਚ। ਤੇ ਉਹ ਸੋਚਦੇ ਨੇ ਵੀ ਉਹਨਾਂ ਨੂੰ ਕੁਛ ਇੱਦਾਂ ਦਾ ਕਰਨਾ ਚਾਹੀਦਾ ਜੇ ਤਾਂ ਜੋ ਉਹ ਸਪੋਰਟਸ ਨਾਲ ਨਾਲ ਕਨੈਕਟ ਰਹਿ ਸਕਣ। ਮਤਲਬ ਸੋਚ ਦੇਖੋ ਬੰਦੇ ਦੀ ਵੀ ਉਹ ਆਪਣੀ ਐਥਲੈਟਿਕਸ ਨਾਲ ਇੰਨਾ ਕੁ ਜ਼ਿਆਦਾ ਪਿਆਰ ਸੀ ਉਹਨਾਂ ਨੂੰ, ਉਹ ਆਪਣੇ ਉਸ ਡ੍ਰੀਮ ਦੇ ਵਿੱਚੋਂ ਫੇਲ ਹੋਣ ਤੋਂ ਬਾਅਦ ਵੀ, ਏਮ ਦੇ ਵਿੱਚੋਂ ਫੇਲ ਹੋਣ ਤੋਂ ਬਾਅਦ ਵੀ ਉਹ ਸੋਚਦੇ ਸੀ ਕਿ ਉਹ ਕੰਮ ਵੀ ਕੁਝ ਇੱਦਾਂ ਦਾ ਕਰਨ ਜਿਹਦੇ ਨਾਲ ਉਹ ਸਪੋਰਟਸ ਦੇ ਨਾਲ ਹੀ ਕਨੈਕਟ ਰਹਿਣ। ਉਹ ਸੋਚਦੇ ਨੇ, ਕਿਉਂਕਿ ਐਮ ਬੀ ਏ ਦੇ ਸਟੂਡੈਂਟ ਹੁੰਦੇ ਨੇ ਤਾਂ ਸੋਚ ਬਿਜ਼ਨਸ ਮਾਈਂਡਡ ਤਾਂ ਹੋਊਗੀ ਹੋਊਗੀ। ਉਹ ਸੋਚਦੇ ਨੇ ਕਿ ਉਹਨਾਂ ਨੂੰ ਸ਼ੂ ਬਿਜ਼ਨਸ ਸੈਟਅਪ ਕਰਨਾ ਚਾਹੀਦਾ, ਕਿਉਂਕਿ ਐਥਲੀਟ ਦੇ ਵਿੱਚ ਜਿਹੜੇ ਐਥਲੀਟ ਹੁੰਦੇ ਨੇ, ਜਿਹੜੇ ਪਲੇਅਰ ਹੁੰਦੇ ਨੇ, ਉਹ ਪਸੰਦ ਕਰਦੇ ਨੇ ਸ਼ੂਜ਼ ਅਲੱਗ-ਅਲੱਗ ਟਾਈਪ ਦੇ, ਜਿਹੜੇ ਕਿ ਉਹਨਾਂ ਨੂੰ ਸੌਖੇ ਕਰ ਸਕਣ ਖੇਡਣ ਦੇ ਵਿੱਚ, ਭੱਜਣ ਦੇ ਵਿੱਚ, ਦੌੜਨ ਦੇ ਵਿੱਚ। ਤਾਂ ਉਹ ਸੋਚਦੇ ਨੇ ਕਿ ਉਹਨਾਂ ਨੂੰ ਸ਼ੂ ਬਿਜ਼ਨਸ ਸੈਟਅਪ ਕਰਨਾ ਚਾਹੀਦਾ। ਤੇ ਫਿਰ ਉਹਨਾਂ ਨੇ ਹੌਲੀ ਹੌਲੀ ਸ਼ੁਰੂਆਤ ਕੀਤੀ ਸ਼ੂ ਬਿਜ਼ਨਸ ਤੇ ਰਿਸਰਚ ਕਰਨੀ, ਪੂਰੀ ਡਿਟੇਲ ਦੇ ਵਿੱਚ, ਡੈਪਥ ਦੇ ਵਿੱਚ ਉਹਨਾਂ ਨੇ ਰਿਸਰਚ ਕਰਨੀ ਸਟਾਰਟ ਕੀਤੀ। ਇਹ ਤੋਂ ਬਾਅਦ ਉਹ ਇੱਕ ਦੇਖਦੇ ਨੇ, ਰਿਸਰਚ ਕਰਦੇ ਨੇ ਕਿ ਜੈਪਨੀਜ਼ ਕੰਪਨੀਆਂ ਨੇ ਜਿਹੜੀਆਂ, ਉਹ ਬੈਟਰ ਕੈਮਰਾ ਕੁਆਲਿਟੀ ਤੇ ਲੋ ਪ੍ਰਾਈਸ ਕਰਕੇ ਅਮਰੀਕਨ ਕੰਪਨੀਜ਼ ਤੋਂ ਵੀ ਉੱਪਰ ਜਾ ਚੁੱਕੀਆਂ ਨੇ। ਤਾਂ ਫਿਰ ਉਹ ਇੱਦਾਂ ਹੀ ਸੋਚਦੇ ਨੇ ਕਿ ਇੱਦਾਂ ਹੀ ਫਿਰ ਉਹ ਸ਼ੂ ਕੰਪਨੀਜ਼ ਵੀ ਹੋਣਗੀਆਂ ਜਿਹੜੀਆਂ ਬੈਸਟ ਕੁਆਲਿਟੀ ਕਰਕੇ ਤੇ ਲੋ ਪ੍ਰਾਈਸ ਕਰਕੇ ਅਮਰੀਕਾ, ਜਾਪਾਨ ਜਾਂ ਫਿਰ ਹੋਰ ਦੇਸ਼ਾਂ ਤੋਂ ਉੱਪਰ ਨੇ।
ਫਿਰ ਉਹ ਸੋਚਦੇ ਨੇ ਕਿ ਉਹਨਾਂ ਨੂੰ ਕਿਸੇ ਜੈਪਨੀਜ਼ ਜਿਹੜੀ ਕੰਪਨੀ ਹੈ ਉਹਨਾਂ ਨਾਲ ਮਿਲਣਾ ਚਾਹੀਦਾ, ਮੀਟਿੰਗ ਕਰਨੀ ਚਾਹੀਦੀ ਹੈ ਅਤੇ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਪਣੀ ਇੱਕ ਇੰਡਸਟਰੀ ਸੈਟਅਪ ਕਰਨੀ ਚਾਹੀਦੀ ਹੈ। ਉਹਨਾਂ ਕੋਲੇ ਕੋਈ ਹੋਰ ਆਪਸ਼ਨ ਨਹੀਂ ਬਚਦੀ ਅਤੇ ਫਿਰ ਉਹ ਕੀ ਕਰਦੇ ਨੇ, ਇੱਕ ਵਾਰੀ ਜਾਪਾਨ ਜਾਂਦੇ ਨੇ ਅਤੇ ਜਾਪਾਨ ਜਾ ਕੇ ਇੱਕ ਕੰਪਨੀ ਨਾਲ ਮੀਟਿੰਗ ਕਰਦੇ ਨੇ। ਕੰਪਨੀ ਦਾ ਨਾਮ ਹੁੰਦਾ ਓਂਟੀਸੁਕਾ। ਓਂਟੀਸੁਕਾ ਕੰਪਨੀ ਨਾਲ ਮੀਟ ਕਰਦੇ ਨੇ ਅਤੇ ਉੱਥੇ ਜਾ ਕੇ ਜਦੋਂ ਉਹਨਾਂ ਦੀ ਕੰਪਨੀ ਦੇ ਨਾਲ ਜਿਹੜੇ ਉੱਥੇ ਇੰਪਲੋਇਜ਼ ਹੁੰਦੇ ਨੇ, ਇੰਪਲੋਇਰਸ ਹੁੰਦੇ ਨੇ, ਉਹਨਾਂ ਨਾਲ ਜਦੋਂ ਜਾ ਕੇ ਬਹਿ ਕੇ ਗੱਲਬਾਤ ਕਰਦੇ ਨੇ ਤਾਂ ਕੰਪਨੀ ਦੇ ਇੱਕ ਇੰਪਲੋਇਰ ਦਾ ਇੱਕ ਕੁਐਸਚਨ ਹੁੰਦਾ ਕਿ ਤੁਹਾਡੀ ਕੰਪਨੀ ਦਾ ਕੀ ਨਾਮ ਹੈ। ਉੱਥੇ ਉਹ ਸਟਕ ਹੋ ਜਾਂਦੇ ਨੇ ਕਿਉਂਕਿ ਜਿਹੜਾ ਫਿਲ ਨਾਈਟ ਹੁੰਦੇ ਨੇ ਉਹਨਾਂ ਨੇ ਕੰਪਨੀ ਸਟਾਰਟ ਕਰਨੀ ਹੀ ਸੋਚੀ ਹੁੰਦੀ ਆ, ਉਹਨਾਂ ਦੀ ਕੋਈ ਕੰਪਨੀ ਨਹੀਂ ਹੁੰਦੀ। ਤਾਂ ਉਨ ਉੱਥੇ ਕੀ ਉਹ ਕਰਦੇ ਨੇ, ਉਹਨਾਂ ਨੂੰ ਜਦੋਂ ਉਹ ਐਥਲੈਟਿਕਸ ਦੇ ਵਿੱਚ ਹੁੰਦੇ ਸੀ ਤਾਂ ਉਹਨਾਂ ਨੂੰ ਬਲੂ ਕਲਰ ਦੇ ਰਿਬਨ ਦੇ ਜਿਹੜੇ ਮੈਡਲ ਮਿਲਦੇ ਹੁੰਦੇ ਸੀ, ਤਾਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਉਹੀ ਯਾਦ ਆਉਂਦੇ ਨੇ ਬਲੂ ਰਿਬਨ ਰੱਖੇ ਹੋਏ। ਤਾਂ ਉਹ ਦੱਸ ਦਿੰਦੇ ਨੇ ਕਿ ਮੇਰੀ ਕੰਪਨੀ ਦਾ ਨਾਮ ਕੀ ਹੈ, blue ribbon. Blue ribbon company ਦਾ ਨਾਮ ਸੁਣ ਕੇ ਓਂਟੀਸੁਕਾ ਦੇ ਜਿਹੜੇ ਇੰਪਲੋਇਰਸ ਹੁੰਦੇ ਨੇ ਉਸ ਕੰਪਨੀ ਓਂਟੀਸੁਕਾ ਦੇ, ਉਹ ਕਾਫੀ ਇੰਪ੍ਰੈਸ ਹੋ ਜਾਂਦੇ ਨੇ। ਓਂਟੀਸੁਕਾ ਇੱਕ ਦੱਸ ਦਿੰਦੇ ਆ ਜਾਪਾਨ ਦੀ ਬੈਸਟ ਸ਼ੂ ਕੰਪਨੀ ਹੁੰਦੀ ਹੈ ਜਿਹੜੀ ਅਲੱਗ-ਅਲੱਗ ਟਾਈਪ ਦੇ ਜਿਹੜੇ ਸ਼ੂ ਸੈੱਲ ਕਰਦੀ ਹੈ ਵਰਲਡ ਵਾਈਡ। ਅਤੇ ਉਸ ਟਾਈਮ ਜਾਪਾਨ ਦੇ ਵਿੱਚ ਟਾਈਗਰ ਕੰਪਨੀ ਦੇ ਸ਼ੂ ਸੀ ਜਿਹੜੇ ਕਾਫੀ ਫੇਮਸ ਸੀ, ਬਟ ਉਹ ਅਮਰੀਕਾ ਦੇ ਵਿੱਚ ਨਹੀਂ ਆਏ ਸੀ। ਤਾਂ ਫਿਲ ਨੇ ਸੋਚਿਆ ਸੀ ਕਿ ਉਹ ਟਾਈਗਰ ਕੰਪਨੀ ਦੇ ਸ਼ੂ ਜਿਹੜੇ ਕੀ ਆ, ਕਿਉਂਕਿ ਉਹ ਸਭ ਤੋਂ ਸਸਤੇ ਸੀ, ਕੁਆਲਿਟੀ ਵਾਈਜ਼ ਵਧੀਆ ਸੀ, ਤਾਂ ਉਹ ਸੋਚਦੇ ਸੀ ਕਿ ਉਹ ਜਾਪਾਨ ਦੀ ਕੰਪਨੀ ਤੋਂ ਸ਼ੂ ਖਰੀਦ ਕੇ ਅਮਰੀਕਾ ਵੇਚਣਗੇ। ਇਹ ਤੋਂ ਬਾਅਦ ਕੀ ਹੁੰਦਾ, ਉਹ ਗੱਲਬਾਤ ਕਰਦੇ ਨੇ ਉਸ ਓਂਟੀਸੁਕਾ ਕੰਪਨੀ ਦੇ ਇੰਪਲੋਇਰਸ ਦੇ ਨਾਲ ਅਤੇ ਉਹ ਇੰਪ੍ਰੈਸ ਹੋ ਜਾਂਦੇ ਨੇ ਅਤੇ ਉਹ ਆਪ ਨੂੰ ਉਹ ਆਪਣੇ ਆਈਡੀਆਜ਼ ਵੀ ਉਸ ਇੰਪਲੋਇਰਸ ਨੂੰ ਉਹਨਾਂ ਨੂੰ ਦੱਸਦੇ ਨੇ। ਤਾਂ ਉਹ ਕਾਫੀ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਸ਼ੂ ਦੇ ਸੈਂਪਲ ਭੇਜਾਂਗੇ, ਪਹਿਲਾਂ ਅਸੀਂ ਤੁਹਾਨੂੰ ਪੰਜ ਸੈਂਪਲ ਭੇਜਾਂਗੇ। ਅਤੇ ਫਿਰ ਓਂਟੀਸੁਕਾ ਦੀ ਕੰਪਨੀ ਉਹਨਾਂ ਨੂੰ ਸੈਂਪਲ ਭੇਜਦੀ ਆ। ਪਰ ਸੈਂਪਲ ਕਦੋਂ ਭੇਜਦੀ ਆ ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਫਿਲ ਵਾਪਿਸ ਆਪਣੇ ਘਰ ਚਲੇ ਜਾਂਦੇ ਨੇ ਅਮਰੀਕਾ ਪੋਰਟਲੈਂਡ ਦੇ ਵਿੱਚ ਅਤੇ ਇਹ ਤੋਂ ਬਾਅਦ ਉਹ ਤਿੰਨ ਮਹੀਨੇ ਵੇਟ ਕਰਦੇ ਨੇ ਅਤੇ ਪਰ ਗਿਵ ਅਪ ਨਹੀਂ ਕਰਦੇ। ਹੌਲੀ ਹੌਲੀ ਸਮਾਂ ਲੰਘਦਾ ਜਾਂਦਾ, ਫਿਰ ਫਿਲ ਇੱਕ ਅਕਾਊਂਟੈਂਟ ਦੀ ਜੋਬ ਕਰਨਾ ਸਟਾਰਟ ਕਰ ਦਿੰਦੇ ਨੇ ਇੱਕ ਕੰਪਨੀ ਦੇ ਵਿੱਚ, ਕਿਉਂਕਿ ਉਹਨਾਂ ਨੂੰ ਆਪਣਾ ਢਿੱਡ ਭਰਨ ਦੇ ਲਈ ਵੀ ਪੈਸਾ ਚਾਹੀਦਾ ਹੁੰਦਾ। ਇਹ ਤੋਂ ਬਾਅਦ ਜਦੋਂ ਉਹ ਤਿੰਨ ਮਹੀਨੇ ਲੰਘ ਜਾਂਦੇ, ਛੇ ਮਹੀਨੇ ਲੰਘ ਜਾਂਦੇ, ਸਾਲ ਸਾਲ ਤੋਂ ਬਾਅਦ ਉਹਨਾਂ ਨੂੰ ਇੱਕ ਲੈਟਰ ਆਉਂਦਾ। ਸਾਲ ਤੋਂ ਬਾਅਦ ਉਹ ਹੋਪ ਛੱਡ ਦਿੰਦੇ ਨੇ, ਪਰ ਇਹ ਤੋਂ ਬਾਅਦ ਉਹਨਾਂ ਨੂੰ ਇੱਕੋ ਦਮ ਇੱਕ ਲੈਟਰ ਆਉਂਦਾ ਅਤੇ ਉਸ ਲੈਟਰ ਦੇ ਵਿੱਚ ਲਿਖਿਆ ਹੁੰਦਾ ਕਿ ਉਹਨਾਂ ਨੂੰ ਸ਼ੂ ਜਿਹੜੇ ਕਿ ਆ ਆਰਡਰ ਮਿਲ ਚੁੱਕੇ ਨੇ।
ਦੇਖੋ ਕਮਾਲ ਦੇਖੋ, ਜਦੋਂ ਉਹ ਹੋਪ ਛੱਡ ਦਿੰਦੇ ਨੇ ਤਾਂ ਉਹਨਾਂ ਨੂੰ ਉਹ ਲੈਟਰ ਮਿਲਦਾ ਤੇ ਸ਼ੂ ਵੀ ਮਿਲ ਜਾਂਦੇ ਆ। ਫਿਰ ਉਹ ਕੀ ਕਰਦੇ ਨੇ, ਉਹ ਸ਼ੂ ਆਪਣੇ ਜਿਹੜਾ ਕੋਚ ਹੁੰਦਾ, ਜਿਹੜੇ ਜਿਨ੍ਹਾਂ ਕੋਲ ਉਹ ਐਥਲੈਟਿਕਸ ਜਾਂ ਫਿਰ ਜੋ ਵੀ ਆ ਉਹਨਾਂ ਕੋਲੇ ਟ੍ਰੇਨਿੰਗ ਕਰਦੇ ਹੁੰਦੇ ਸੀ, ਬਿਲ ਬੋਵਰਮੈਨ, ਉੱਥੋਂ ਦੇ ਜਿਹੜੇ ਪੋਰਟਲੈਂਡ ਦੇ ਬੈਸਟ ਕੋਚ ਸੀ, ਬਾਕੀ ਹੋਰ ਵੀ ਪਲੇਅਰਸ ਦੇ ਨੂੰ ਖਿਡਾਉਂਦੇ ਸੀ, ਮਤਲਬ ਉੱਥੋਂ ਦੇ ਇੱਕ ਵਧੀਆ ਮੰਨੇ ਗਏ ਜਿਹੜੇ ਕੋਚ ਸੀ। ਤਾਂ ਬਿਲ ਬੋਵਰਮੈਨ ਨੂੰ ਉਹ ਸ਼ੂ ਦਿਖਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਆਈਡੀਆਜ਼ ਦੱਸਦੇ ਨੇ, ਤੇ ਬਿਲ ਬੋਵਰਮੈਨ ਵੀ ਫਿਲ ਨਾਈਟ ਦੀ ਸੋਚ ਤੋਂ ਪ੍ਰਭਾਵਿਤ ਹੋ ਜਾਂਦੇ ਨੇ ਤੇ ਉਹਨਾਂ ਨੂੰ ਉਹ ਤਿਆਰ ਹੋ ਜਾਂਦੇ ਨੇ ਫਿਲ ਨਾਈਟ ਦੇ ਪਾਰਟਨਰ ਬਣਨ ਵਾਸਤੇ। ਤੁਸੀਂ ਖੁਦ ਦੇਖੋ, ਇੰਨਾ ਵੱਡਾ ਕੋਚ ਜਿਹੜਾ ਇੱਕ ਖਿਡਾਰੀ ਦੇ ਜਿਹੜਾ ਇੱਕ ਫੇਲਡ ਐਥਲੀਟ ਹੁੰਦਾ, ਉਹਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਉਹਦਾ ਪਾਰਟਨਰ ਬਣਨ ਲਈ ਤਿਆਰ ਹੋ ਜਾਂਦਾ। ਦੋਨੋਂ ਪਾਰਟਨਰ ਬਣਦੇ ਨੇ ਤੇ ਇਹ ਤੋਂ ਬਾਅਦ ਜਿਹੜੇ ਪੰਜ ਸ਼ੂ ਉਹਨਾਂ ਨੂੰ ਮਿਲੇ ਹੁੰਦੇ ਨੇ ਤਾਂ ਉਹ ਪਲੇ ਗਰਾਊਂਡਸ ਦੇ ਵਿੱਚ ਜਾ ਕੇ ਉਹ ਸ਼ੂ ਸੈਲ ਕਰਦੇ ਨੇ। ਫਿਰ ਇਹ ਤੋਂ ਬਾਅਦ ਫਿਲ ਨੇ ਔਂਟੀਸੂਕਾ ਦੀ ਕੰਪਨੀ, ਜਿਹੜੀ ਔਂਟੀਸੂਕਾ ਕੰਪਨੀ ਆ, ਉਹਨੂੰ ਲੈਟਰ ਲਿਖਿਆ ਤੇ ਉਹਨਾਂ ਤੋਂ ਤਿੰਨ ਸੌ ਸ਼ੂ ਮੰਗਵਾਏ ਹਜ਼ਾਰ ਡਾਲਰ ਦੇ, ਹਜ਼ਾਰ ਡਾਲਰ ਦੇ ਸ਼ੂ ਮੰਗਵਾਉਂਦੇ ਨੇ ਤੇ ਇਸ ਵਾਰੀ ਸ਼ੂ ਟਾਈਮ ਤੇ ਆਉਂਦੇ ਨੇ ਤੇ ਬਲੂ ਰਿਬਨ ਨੂੰ exclusive distribution of U S A the right ਵੀ ਮਿਲ ਜਾਂਦਾ। ਤੇ ਇਹ ਤੋਂ ਬਾਅਦ ਜਿਹੜਾ ਕੀ ਹੁੰਦਾ, ਸ਼ੂ ਉਹ ਆਪਣੀ ਬੇਸਮੈਂਟ ਦੇ ਵਿੱਚ ਰੱਖਦੇ ਨੇ, ਆਪਣੀ ਘਰ ਦੀ ਬੇਸਮੈਂਟ ਦੇ ਵਿੱਚ, ਕਿਉਂਕਿ ਉਹਨਾਂ ਕੋਲੇ ਖੁਦ ਦੀ ਕੰਪਨੀ ਸੈਟਅਪ ਕਰਨ ਵਾਸਤੇ ਪੈਸੇ ਨਹੀਂ ਹੁੰਦੇ। ਫਿਰ ਉਹ ਜੁਗਾੜ ਲਾਉਂਦੇ ਨੇ ਕਿ ਸ਼ੂ ਵੇਚਣਾ ਕਿਵੇਂ ਸਟਾਰਟ ਕਰੀਏ। ਜਿਹੜੇ ਤਿੰਨ ਸੌ ਜਿਹੜੇ ਸ਼ੂ ਦਾ ਆਰਡਰ ਲੈਂਦੇ ਨੇ, ਟਾਈਗਰ ਕੰਪਨੀ ਦੇ ਸ਼ੂ ਹੁੰਦੇ ਨੇ, ਤਾਂ ਉਹ ਸੋਚਦੇ ਨੇ ਵੀ ਇਹ ਸ਼ੂ ਮੈਂ ਸੈਲ ਕਿੱਦਾਂ ਕਰਾਂ। ਜਿਹੜੇ ਉਹ ਪੰਜ ਸ਼ੂ ਆ ਉਹ ਜਾ ਜਾ ਕੇ ਪਲੇਗਰਾਊਂਡ ਦੇ ਵਿੱਚ ਤਾਂ ਵੇਚ ਦਿੰਦੇ ਨੇ, ਜਿਹੜੇ ਐਥਲੈਟਿਕਸ ਉਹਨਾਂ ਦੇ ਐਥਲੀਟ ਹੁੰਦੇ ਨੇ ਜਾਣ ਪਛਾਣ ਦੇ, ਉਹਨਾਂ ਨੂੰ ਦੇ ਦਿੰਦੇ ਨੇ, ਬਟ ਤਿੰਨ ਸੌ ਸ਼ੂ ਬਹੁਤ ਵੱਡੀ ਗੱਲ ਹੈ ਉਹ ਵੇਚਣੇ। ਤਾਂ ਉਹ ਕੀ ਕਰਦੇ ਨੇ, ਆਪਣੀ ਕਾਰ ਦੀ ਡਿੱਕੀ ਦੇ ਵਿੱਚ ਸ਼ੂ ਸਾਰੇ ਰੱਖ ਲੈਂਦੇ ਨੇ ਤੇ ਜਿੱਥੇ ਵੀ ਜਿਹੜੇ ਜੋ ਵੀ ਕੰਪੀਟੀਸ਼ਨ ਹੁੰਦੇ ਸੀ ਐਥਲੈਟਿਕਸ ਦੇ, ਤਾਂ ਉੱਥੇ ਜਾ ਕੇ ਆਪਣੀ ਉਹ ਗੱਡੀ ਖੜ੍ਹੀ ਕਰਦੇ ਤੇ ਉੱਥੇ ਸ਼ੂ ਵੇਚਣਾ ਸਟਾਰਟ ਕਰ ਦਿੰਦੇ। ਇਹਦੇ ਇਹਦੇ ਨਾਲ ਉਹਨਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ। ਤਾਂ ਇਹ ਤੋਂ ਬਾਅਦ ਉਹ ਨੌ ਸੌ ਟਾਈਗਰ ਸ਼ੂ ਦਾ ਆਰਡਰ ਦਿੰਦੇ ਨੇ ਔਂਟੀਸੂਕਾ ਕੰਪਨੀ ਨੂੰ ਤੇ ਕਮਾਈ ਕਰਦੇ ਨੇ ਦੋ ਹਜ਼ਾਰ ਡਾਲਰ ਦੀ। ਪਰ ਇਹ ਤੋਂ ਪਹਿਲਾਂ ਕੀ ਹੁੰਦਾ, ਜਦੋਂ ਉਹ ਤਿੰਨ ਸੌ ਵੀ ਉਹਨਾਂ ਨੇ ਸ਼ੂ ਮੰਗਵਾਏ ਸੀ, ਨਾਈ ਨੌ ਸੌ ਵੀ ਸ਼ੂ ਮੰਗਵਾਏ, ਤਾਂ ਉਹਨਾਂ ਨੂੰ ਉਹ ਸ਼ੂ ਮੰਗਵਾਉਣ ਵਾਸਤੇ ਕਰਜ਼ਾ ਲੈਣਾ ਪੈਂਦਾ, ਕਿਉਂਕਿ ਜਿਹੜੇ ਬੈ ਉਹਨਾਂ ਦੇ ਕੋਚ ਵੀ ਹੁੰਦੇ ਨੇ ਸਟੀਵ ਬੋਵਰਮੈਨ, ਉਹਨਾਂ ਕੋਲ ਵੀ ਇੰਨਾ ਪੈਸਾ ਨਹੀਂ ਹੁੰਦਾ। ਤਾਂ ਉਹ ਕੀ ਕਰਦੇ ਨੇ, ਲੋਨ ਚੱਕਦੇ ਨੇ ਬੈਂਕ ਤੋਂ ਤੇ ਬੈਂਕ ਦੇ ਲੋਨ ਤੋਂ ਬਾਅਦ ਉਹ ਜਿਹੜਾ ਕੀ ਆ ਆਪਣੀ ਕਮਾਈ ਕਰਨਾ ਸਟਾਰਟ ਕਰਦੇ ਨੇ ਉਹਦੀ ਹੈਲਪ ਦੇ ਨਾਲ। ਫਿਰ ਇਸ ਤੋਂ ਬਾਅਦ ਫਿਲ ਦੀ ਲਾਈਫ ਦੇ ਵਿੱਚ ਇੱਕ ਵੱਡਾ ਮੋੜ ਆਉਂਦਾ ਹੈ, ਜਦੋਂ ਕਿ ਉਹਨੂੰ ਲੈਟਰ ਆਉਂਦਾ ਕਿ ਐਕਸਕਲੂਸਿਵ ਡਿਸਟ੍ਰੀਬਿਊਸ਼ਨ ਆਫ ਅਮੈਰੀਕਾ ਦਾ ਜਿਹੜਾ ਰਾਈਟ ਹੈ ਉਹ ਕਿਸੇ ਹੋਰ ਨੂੰ ਮਿਲ ਜਾਂਦਾ। ਔਂਟੀਸੁਕਾ ਨੇ ਇਹ ਰਾਈਟ ਦਿੱਤਾ ਹੁੰਦਾ ਉਸ ਬੰਦੇ ਨੂੰ, ਕਿਉਂਕਿ ਉਹ ਉਸ ਕੰਪਨੀ ਨੂੰ ਇੰਨਾ ਕੁ ਜ਼ਿਆਦਾ ਇੰਸਪਾਇਰ ਕਰ ਦਿੰਦਾ ਆਪਣੇ ਆਈਡੀਆਜ਼ ਦੇ ਨਾਲ।
ਫਿਲ ਕਾਫੀ ਪਰੇਸ਼ਾਨ ਹੁੰਦਾ, ਸੋਚਦਾ ਕਿ ਅਗਰ ਮੈਨੂੰ ਉਹ ਓਂਟੀਸੂਕਾ ਕੰਪਨੀ ਸ਼ੂ ਨਹੀਂ ਦਊਗੀ ਤਾਂ ਉਹ ਕਰੂਗਾ ਕੀ? ਕਿਸ ਹੋਰ ਕਿਸੇ ਹੋਰ ਕੰਪਨੀ ਨੂੰ ਉਹ ਕਹਿ ਨਹੀਂ ਸਕਦਾ ਸੀ, ਕਿਉਂਕਿ ਹੋਰ ਕੰਪਨੀਆਂ ਦੇ ਸ਼ੂ ਦੇ ਪ੍ਰਾਈਸ ਕਾਫੀ ਜ਼ਿਆਦਾ ਸੀ। ਇੱਕੋ ਇੱਕ ਸਸਤੀ ਕੰਪਨੀ ਓਂਟੀਸੂਕਾ ਸੀ ਜਿਹੜੀ ਉਹਨਾਂ ਨੂੰ ਸਸਤੇ ਪ੍ਰਾਈਸ ਦੇ ਵਿੱਚ ਸ਼ੂ ਦਿੰਦੀ ਸੀ। ਫਿਰ ਉਹ ਕੀ ਕਰਦੇ ਨੇ, ਜਾਪਾਨ ਜਾਂਦੇ ਨੇ, ਓਂਟੀਸੂਕਾ ਦੇ ਓਨਰ ਦੇ ਨਾਲ ਮੀਟਿੰਗ ਕਰਦੇ ਨੇ। ਫਿਰ ਉਹ ਓਂਟੀਸੂਕਾ ਦੇ ਓਨਰ ਦੇ ਨਾਲ ਜਦੋਂ ਮਿਲਦੇ ਨੇ ਤਾਂ ਓਂਟੀਸੂਕਾ ਦਾ ਓਨਰ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਉਹਨਾਂ ਦੇ ਆਈਡੀਆਜ਼ ਤੋਂ ਤੇ ਉਹਨਾਂ ਨੂੰ ਦੱਸਦਾ ਕਿ ਉਹਨਾਂ ਕੋਲੇ ਹੁਣ ਕੁਛ ਵੀ ਨਹੀਂ ਹੈ, ਅਗਰ ਉਹ ਉਹਨਾਂ ਨੂੰ ਸ਼ੂ ਦੇਣੇ ਬੰਦ ਕਰ ਦੇਣਗੇ ਤਾਂ ਉਹਨਾਂ ਦੀ ਲਾਈਫ ਜਿਹੜੀ ਕੀ ਹੈ ਮੈਸ ਹੋ ਜੂਗੀ, ਖਰਾਬ ਹੋ ਜੂਗੀ। ਤਾਂ ਉਹਨਾਂ ਦੇ ਜਿਹੜਾ ਓਨਰ ਹੈ ਓਂਟੀਸੂਕਾ ਕੰਪਨੀ ਦਾ, ਤਾਂ ਉਹ ਸੋਚਦਾ ਕਿ ਮੈਂ ਵੀ ਇੱਦਾਂ ਹੀ ਸਟਾਰਟਅਪ ਕੀਤਾ ਸੀ ਜਿਵੇਂ ਕਿ ਫਿਲ ਨਾਈਟ ਨੇ ਕੀਤਾ। ਇਹ ਤੋਂ ਬਾਅਦ ਕੀ ਹੈ, ਉਹ ਜਿਹੜੀ ਓਂਟੀਸੂਕਾ ਕੰਪਨੀ ਆ ਉਹ ਉਹਨਾਂ ਨੂੰ ਸ਼ੂ ਦੇਣੇ ਸਟਾਰਟ ਕਰ ਦਿੰਦੀ ਦੁਬਾਰਾ ਤੋਂ ਫਿਰ ਤੇ ਦੁਬਾਰਾ ਤੋਂ ਫਿਰ। ਉਹਨਾਂ ਨੂੰ ਐਕਸਕਲੂਸਿਵ ਡਿਸਟ੍ਰੀਬਿਊਸ਼ਨ ਆਫ ਅਮਰੀਕਾ ਦਾ ਜਿਹੜਾ ਰਾਈਟ ਮਿਲ ਜਾਂਦਾ ਤੇ ਫਿਰ ਜਿਹੜੀ ਬਲੂ ਰਿਬ ਰਿਬਨ ਕੰਪਨੀ ਹੈ ਅੱਠ ਹਜ਼ਾਰ ਦੀ ਸੇਲ ਕਰਦੀ ਆ। ਫਿਰ ਫਿਲ ਨਾਈਟ ਜੈਫ ਨੂੰ ਹਾਇਰ ਕਰਦਾ ਐਜ਼ ਐਨ ਅਕਾਊਂਟੈਂਟ। ਪਹਿਲਾ ਬੰਦਾ ਹੁੰਦਾ ਜੈਫ ਜਿਹੜੀ ਉਹਦੀ ਕੰਪਨੀ ਦੇ ਵਿੱਚ ਉਹ ਹਾਇਰ ਕਰਦਾ ਤੇ ਇਹ ਤੋਂ ਬਾਅਦ ਦੂਜੇ ਸਾਲ ਸੋਲਾਂ ਹਜ਼ਾਰ ਡਾਲਰ ਦੀ ਰੇ ਜਿਹੜੀ ਕੀ ਹੈ ਸੇਲ ਹੁੰਦੀ ਹੈ। ਪਰ ਇਹਦੇ ਨਾਲ ਨਾਲ ਜਿਹੜਾ ਕੀ ਹੈ ਫਿਲ ਨਾਈਟ ਦੇ ਉੱਪਰ ਹਜ਼ਾਰਾਂ ਡਾਲਰ ਦਾ ਕਰਜ਼ਾ ਵੀ ਚੜ੍ਹ ਜਾਂਦਾ। ਫਿਰ ਉਹ ਨਾਲ ਦੀ ਨਾਲ ਕੀ ਕਰਦੇ ਨੇ, ਆਪਣੀ ਕੰਪਨੀ ਬਲੂ ਰਿਬਨ ਦੇ ਨਾਲ ਨਾਲ ਉਹ ਅਕਾਊਂਟੈਂਟ ਦੀ ਜੋਬ ਸਟਾਰਟ ਕਰ ਦਿੰਦੇ ਨੇ। ਤੇ ਉਹ ਤੋਂ ਬਾਅਦ ਜਿਹੜਾ ਉਹਨਾਂ ਦਾ ਪਾਰਟਨਰ ਹੁੰਦਾ ਬੋਵਰਮੈਨ, ਜਿਹੜੇ ਉਹਨਾਂ ਦੇ ਪਾਰਟਨਰ ਬਣੇ ਹੁੰਦੇ ਨੇ, ਉਹ ਕੰਮ ਕਰਨਾ ਸਟਾਰਟ ਕਰਦੇ ਨੇ ਸ਼ੂ ਦੇ ਉੱਪਰ ਕਿ ਐਥਲੀਟ ਕਿੱਦਾਂ ਦੇ ਸ਼ੂ ਪਸੰਦ ਕਰਦੇ ਨੇ। ਉਹ ਬਣਾਉਣੇ ਸਟਾਰਟ ਕਰਦੇ ਨੇ ਹਲਕੇ ਤੋਂ ਹਲਕੇ ਸ਼ੂਜ਼। ਫਿਰ ਇਹ ਤੋਂ ਬਾਅਦ ਉਹ ਇੱਕ ਅਲਟੀਮੇਟ ਸ਼ੂ ਡਿਜ਼ਾਈਨ ਕਰਦੇ ਨੇ ਤੇ ਪੰਜ ਸਾਲਾਂ ਦੇ ਵਿੱਚ ਇੱਕ ਉਹ ਬੈਸਟ ਸ਼ੂ ਬਣਾਉਂਦੇ ਨੇ। ਤੇ ਇਹ ਤੋਂ ਬਾਅਦ ਉਹ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਪੈਂਤੀ ਸੌ ਡਾਲਰ ਦੀ ਜਿਹੜੀ ਕੀ ਹੈ ਸੇਲ ਕਰਦੇ ਨੇ, ਤਿੰਨ ਹਜ਼ਾਰ ਡਾਲਰ ਦੀ ਸੇਲ ਕਰਦੇ ਨੇ, ਸਭ ਕੁਝ ਸੈੱਟ ਹੁੰਦਾ। ਇੱਕੋ ਦਮ ਕੀ ਹੁੰਦਾ, ਓਂਟੀਸੂਕਾ ਦੇ ਜਿਹੜਾ ਓਨਰ ਹੁੰਦਾ ਜਿਹਨੂੰ ਮਿਲ ਕੇ ਆਏ ਹੁੰਦੇ ਨੇ, ਉਹਨਾਂ ਨੂੰ ਲਾਲਚ ਆ ਜਾਂਦਾ ਕਿ ਹੁਣ ਫਿਲ ਨਾਈਟ ਦੀ ਕਾਫੀ ਅੱਛੀ ਸੇਲ ਹੋ ਜਾਂਦੀ ਹੈ। ਉਹ ਕਹਿੰਦੇ ਨੇ ਕਿ ਮੈਨੂੰ ਉਹਨਾਂ ਦੀ ਬਲੂ ਰਿਬਨ ਕੰਪਨੀ ਦੇ ਵਿੱਚੋਂ ਇਕਵੰਜਾ ਸ਼ੇਅਰ ਚਾਹੀਦਾ। ਪਰ ਇਕਵੰਜਾ ਸ਼ੇਅਰ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਆਲਰੇਡੀ ਫਿਲ ਔਰ ਬੋਵਰਮੈਨ ਉਹ ਦੋਨੋਂ ਉਸ ਕੰਪਨੀ ਦੇ ਪਾਰਟਨਰ ਹੁੰਦੇ ਨੇ, ਤਾਂ ਅਗਰ ਉਹ ਇਕਵੰਜਾ ਸ਼ੇਅਰ ਉਹਨਾਂ ਨੂੰ ਦੇ ਦੇਣਗੇ ਤਾਂ ਵੀਹ ਟਵੰਟੀ ਫਾਈਵ ਪਰਸੈਂਟ ਨਾਲ ਉਹਨਾਂ ਦਾ ਕੁਝ ਨਹੀਂ ਬਣਨਾ। ਫਿਲ ਕਾਫੀ ਸ਼ੌਕਡ ਹੁੰਦਾ ਤੇ ਹਰਟ ਵੀ ਹੁੰਦਾ ਕਿ ਹੁਣ ਉਹ ਸ਼ੂ ਕਿਹੜੀ ਕੰਪਨੀ ਤੋਂ ਲੈਣਗੇ। ਫਿਰ ਕੀ ਆਉਂਦਾ, ਚੈਪਟਰ ਥ੍ਰੀ ਆਉਂਦਾ ਜਿੱਥੇ ਓਰੀਜਨ ਹੁੰਦਾ ਨਾਈਕੀ ਦਾ। ਇੱਥੋਂ ਸ਼ੁਰੂਆਤ ਹੁੰਦੀ ਹੈ ਨਾਈਕੀ ਦੀ। ਜਦੋਂ ਫਿਲ ਨੂੰ ਕੋਈ ਰਸਤਾ ਨਹੀਂ ਲੱਭਦਾ, ਫਿਰ ਸ਼ੁਰੂਆਤ ਹੁੰਦੀ ਹੈ ਤੁਹਾਡੀ ਸਭ ਦੀ ਫੇਵਰਟ ਕੰਪਨੀ ਨਾਈਕੀ ਦੀ।
ਫਿਰ ਕੀ ਕਰਦਾ ਹੈ ਫਿਲ? ਸੋਚਦਾ ਕਿ ਉਹਨੂੰ ਖੁਦ ਹੀ ਕੰਪਨੀ ਬਣਾਉਣੀ ਚਾਹੀਦੀ ਹੈ, ਖੁਦ ਹੀ ਮੈਨੂਫੈਕਚਰ ਕਰਨੇ ਚਾਹੀਦੇ ਨੇ ਖੁਦ ਦੇ ਸ਼ੂਜ਼। ਫਿਰ ਉਹ ਟੀਮ ਇਕੱਠੀ ਕਰਦੇ ਨੇ ਤੇ ਔਂਟੀ ਸ਼ੂਕਾ ਨਾਲ ਔਂਟੀ ਸੁਕਾ ਨਾਲ ਜਿਹੜੀ ਆਪਣੀ ਪਾਰਟਨਰਸ਼ਿਪ ਵੀ ਆ, ਉਹ ਤੋੜ ਦਿੰਦੇ ਨੇ। ਫਿਰ ਖੁਦ ਦੇ ਸ਼ੂ ਬਣਾਉਣੇ ਸਟਾਰਟ ਕਰਦੇ ਨੇ। ਫਿਰ ਸਭ ਤੋਂ ਪਹਿਲਾਂ ਉਹ ਸੋਚਦੇ ਨੇ ਕਿ ਲੋਗੋ ਕੀ ਡਿਜ਼ਾਈਨ ਕੀਤਾ ਜਾਵੇ। ਫਿਰ ਲੋਗੋ ਡਿਜ਼ਾਈਨਰ ਵੀ ਹਾਇਰ ਕਰਦੇ ਨੇ। ਲੋਗੋ ਡਿਜ਼ਾਈਨਰ ਲੋਗੋ ਬਣਾ ਦਿੰਦਾ ਹੈ ਟਿਕ ਸਾਈਨ ਦਾ। ਇਹ ਤੋਂ ਬਾਅਦ ਬ੍ਰਾਂਡ ਨੇਮ ਦੀ ਜਦੋਂ ਗੱਲ ਆਉਂਦੀ ਆ, ਜਿਹਦੀ ਜਿਹੜਾ ਉਹਨਾਂ ਨੇ ਪਹਿਲੀ ਵਾਰ ਇੱਕ EMPLOYEE hire ਕੀਤਾ ਹੁੰਦਾ ਜੈਫ ਜੌਨਸਨ, ਤਾਂ ਉਹ ਦੱਸਦਾ ਕਿ ਇੱਕ ਸੁਪਨੇ, ਇੱਕ ਰਾਤ ਸੁਪਨੇ ਦੇ ਵਿੱਚ ਉਹਨਾਂ ਉਹ ਸੋਚ ਰਹੇ ਹੁੰਦੇ ਨੇ ਰਾਤ ਨੂੰ ਪਏ ਪਏ, ਤਾਂ ਸੁਪਨੇ ਦੇ ਵਿੱਚ ਉਹਨਾਂ ਨੂੰ ਆਉਂਦਾ ਕਿ ਇੱਕ ਨਾਈਕੀ ਨੇਮ ਉਹਨਾਂ ਨੂੰ ਸੁਪਨੇ ਦੇ ਵਿੱਚ ਆਉਂਦਾ। ਨਾਈਕੀ ਨੇਮ ਜਿਹੜਾ ਦੱਸ ਦਿੰਦੇ ਆ, ਗ੍ਰੀਕ ਦੀ ਗੋਡੈਸ ਨੂੰ ਕਿਹਾ ਜਾਂਦਾ ਹੈ ਨਾਈਕੀ। ਉੱਥੋਂ ਇਹ ਨਾਮ ਰੱਖ ਲਿਆ ਜਾਂਦਾ, ਇਹ ਨਾਮ ਐਕਸੈਪਟ ਕਰ ਲਿਆ ਜਾਂਦਾ। ਫਿਰ ਇਹ ਤੋਂ ਬਾਅਦ ਜਿਹੜਾ ਫਿਲ ਥਰਡ ਪਾਰਟੀ ਮੈਨੂਫੈਕਚਰਰ ਵੀ ਹਾਇਰ ਕਰਦੇ ਨੇ। ਸ਼ੁਰੂਆਤ ਹੁੰਦੀ ਹੈ ਤੀਹ ਮਈ ਉੱਨੀ ਸੌ ਇਕਹੱਤਰ ਦੇ ਵਿੱਚ ਲਾਂਚ ਕੀਤੀ ਜਾਂਦੀ ਹੈ ਨਾਈਕੀ। ਪਰ ਨਾਈਕੀ ਲਾਂਚ ਵੀ ਕੀਤੀ ਜਾਂਦੀ ਹੈ, ਫਿਰ ਗੱਲ ਆਉਂਦੀ ਹੈ ਸੇਲਜ਼ ਐਂਡ ਮਾਰਕੀਟਿੰਗ ਦੀ ਕਿ ਇਹਦੀ ਸੇਲ ਕਿੱਦਾਂ ਕੀਤੀ ਜਾਵੇ, ਕਿਉਂਕਿ ਇਹ ਤੋਂ ਪਹਿਲਾਂ ਰਿਬੋਕ, ਐਡੀਡਾਸ ਜਾਂ ਹੋਰ ਵੀ ਬਹੁਤ ਕੰਪਨੀਆਂ ਸੀ, ਤਾਂ ਉਹਨਾਂ ਉਹ ਵੀ ਹੁੰਦੀਆਂ ਨੇ ਇਸ ਮਾਰਕੀਟ ਦੇ ਵਿੱਚ, ਤਾਂ ਜਿਨ੍ਹਾਂ ਦੀ ਬ੍ਰਾਂਡ, ਜਿਨ੍ਹਾਂ ਦਾ ਨਾਮ ਕਾਫੀ ਜ਼ਿਆਦਾ ਹੁੰਦਾ। ਫਿਰ ਫਿਰ ਸੋਚਦਾ ਕਿ ਨਾਈਕੀ ਦਾ ਨਾਮ ਕਿੱਦਾਂ ਬਣਾਇਆ ਜਾਵੇ ਮਾਰਕੀਟ ਦੇ ਵਿੱਚ। ਫਿਰ ਉਹ ਇੱਕ ਸਟ੍ਰੈਟਜੀ ਅਪਣਾਉਂਦੇ ਨੇ। ਉਹ ਕੀ ਕਰਦੇ ਨੇ? ਕਿਉਂਕਿ ਉਸ ਵੇਲੇ ਕੀ ਹੁੰਦਾ ਸੀ, ਜਿਹੜਾ ਬੈਸਟ ਐਥਲੀਟ ਹੁੰਦਾ ਸੀ ਉਸ ਦੇਸ਼ ਦਾ, ਉਹ ਉਹਨੂੰ ਸਾਰੇ ਫੋਲੋ ਕਰਦੇ ਸੀ ਹੋਰ ਐਥਲੀਟ। ਤਾਂ ਉਦੋਂ ਕੀ ਹੁੰਦਾ, ਉਹ ਸਟੀਵ ਪ੍ਰੈਫੋਂਟੇਨ ਨਾਲ ਡੀਲ ਕਰਦੇ ਨੇ, ਅਮਰੀਕਾ ਦਾ ਬੈਸਟ ਐਥਲੀਟ, ਉਹਦੇ ਨਾਲ ਪੰਜ ਹਜ਼ਾਰ ਡਾਲਰ ਦੀ ਡੀਲ ਕਰਦੇ ਨੇ ਕਿ ਉਹ ਪ੍ਰਮੋਸ਼ਨ ਕਰਨ ਉਹਨਾਂ ਦੇ ਬ੍ਰਾਂਡ ਦਾ। ਤਾਂ ਉਹ ਕੀ ਕਰਦੇ ਨੇ? ਪ੍ਰਮੋਸ਼ਨ ਕਰਦੇ ਨੇ। ਪ੍ਰੈਫੋਂਟੇਨ ਜਿਹੜੇ ਕਿ ਹੈ ਉਹ ਪ੍ਰਮੋਸ਼ਨ ਕਰਦੇ ਨੇ ਫਿਲ ਦੀ ਕੰਪਨੀ ਦਾ। ਤਾਂ ਇਹਦੇ ਨਾਲ ਸ਼ੁਰੂਆਤ ਹੁੰਦੀ ਹੈ ਨਾਈਕੀ ਦੀ। ਹੋਰ ਵੀ ਖਿਡਾਰੀ ਪਸੰਦ ਕਰਦੇ ਨੇ, ਜਿਹੜੇ ਹੋਰ ਵੀ ਖਿਡਾਰੀ ਨੇ ਉਹ ਕਾਪੀ ਕਰਨਾ ਸਟਾਰਟ ਕਰ ਦਿੰਦੇ ਨੇ ਸਟੀਵ ਪ੍ਰੈਫੋਂਟੇਨ ਨੂੰ, ਤੇ ਉਹਦਾ ਉਹ ਉਹਨਾਂ ਦੇ ਸ਼ੂ ਜਿਹੜੇ ਨਾਈਕੀ ਦੇ ਨੇ ਕਾਫੀ ਜ਼ਿਆਦਾ ਫੇਮਸ ਹੋ ਜਾਂਦੇ ਨੇ ਵਰਲਡ ਵਾਈਡ। ਤੇ ਫਿਰ ਉਹ ਸੇਲ ਜਿਹੜੀ ਕੀ ਹੈ ਹੋ ਜਾਂਦੀ ਹੈ ਦੋ ਸੌ ਸੱਤਰ ਬਿਲੀਅਨ ਦੀ। ਇੱਕ ਸਾਲ ਦੇ ਵਿੱਚ ਦੋ ਸੌ ਸੱਤਰ ਬਿਲੀਅਨ ਦੀ ਸੇਲ ਹੋ ਜਾਂਦੀ ਹੈ। ਤੁਸੀਂ ਖੁਦ ਸੋਚੋ ਕਿੱਥੋਂ ਸਟਾਰਟ ਕੀਤਾ ਸੀ। ਆਪਣੀ ਕੰਪਨੀ ਦੇ ਨਾਲ ਨਾਲ ਉਹ ਅਕਾਊਂਟੈਂਟ ਦੀ ਜੌਬ ਵੀ ਕਰਦੇ ਨੇ। ਬਹੁਤ ਸਾਰੀਆਂ ਅੜਚਣਾਂ ਉਹਨਾਂ ਦੀ ਲਾਈਫ ਦੇ ਵਿੱਚ ਆਉਂਦੇ ਨੇ, ਪਰ ਉਹ ਹਾਰ ਨਹੀਂ ਮੰਨਦੇ। ਮੈਨੂੰ ਲੱਗਦਾ ਇਦਾਂ ਦੀਆਂ ਇਨਸਪੀਰੇਸ਼ਨ ਹੀ ਆਪਣੇ ਯੂਥ ਲਈ ਕਾਫੀ ਨੇ ਕਿ ਕਿੱਦਾਂ ਕੋਈ ਆਪਣੀ ਕੰਪਨੀ ਸੈੱਟ ਕਰਦਾ, ਕਿੱਦਾਂ ਉਹ ਬਾਰ-ਬਾਰ ਬਾਰ-ਬਾਰ ਡਿੱਗ ਡਿੱਗ ਕੇ ਸਵਾਰ ਹੁੰਦੇ ਨੇ ਤੇ ਅੱਜ ਉਹਨਾਂ ਦੀ ਕੰਪਨੀ ਵਰਲਡ ਵਾਈਡ ਬੈਸਟ ਹੈ। ਨਾਈਕੀ ਕੰਪਨੀ ਬਹੁਤ ਸਾਰੇ ਜਿਹੜੇ ਐਥਲੀਟ ਵੀ ਨੇ ਜਾਂ ਹੋਰ ਪਲੇਅਰ ਵੀ ਨੇ, ਉਹ ਪਸੰਦ ਕਰਦੇ ਨੇ ਨਾਈਕੀ ਏਅਰ ਜਾਰਡਨ ਨੂੰ, ਬਹੁਤ ਜ਼ਿਆਦਾ ਲਾਈਕ ਕੀਤਾ ਜਾਂਦਾ। ਪਰ ਤੁਸੀਂ ਖੁਦ ਸੋਚੋ, ਨਾਈਕੀ ਦੀ ਜਿਹੜੀ ਸ਼ੁਰੂਆਤ ਕਿਵੇਂ ਹੋਈ ਸੀ ਤੇ ਕੀਤੀ ਕਿਹਨੇ ਸੀ? ਫਿਲ ਨਾਈਟ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀ ਆਪਣੀ ਲਾਈਫ ਦੇ ਵਿੱਚ। ਇੱਦਾਂ ਦੀਆਂ ਹੋਰ ਇਨਸਪੀਰੇਸ਼ਨਲ ਸਟੋਰੀਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਰਹਾਂਗੀ, ਪਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਤੁਸੀਂ ਕਿੱਦਾਂ ਦੀਆਂ ਸਟੋਰੀਜ਼ ਸੁਣਨਾ ਪਸੰਦ ਕਰਦੇ ਹੋ। ਉੱਦਾਂ ਦੀਆਂ ਸਟੋਰੀਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਉੱਦਾਂ ਦੀਆਂ ਕਹਾਣੀਆਂ ਅਨਟੋਲਡ ਰਹੱਸਮਈ ਤੁਹਾਨੂੰ ਜ਼ਰੂਰ ਸੁਣਾਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਮੈਂ ਤੁਹਾਡੀ ਆਪਣੀ ਰਾਜਵੀਰ, ਫੇਰ ਹਾਜ਼ਰ ਹੁੰਦੀ ਹਾਂ ਕੋਈ ਹੋਰ ਸਟੋਰੀ ਲੈ ਕੇ। ਸਤਿ ਸ਼੍ਰੀ ਅਕਾਲ।